ਕਿਸਮਤ ਇਹ ਚੰਗੀ ਆ ਕਿ ਲਾਲਜੀਤ ਭੁੱਲਰ ਸਾਹਿਬ ਜਿਹੜੇ ਟਰਾਂਸਪੋਰਟ ਮੰਤਰੀ ਆ, ਉਹਨਾਂ ਨੂੰ ਅਸੀਂ ਮਿਲੇ ਆ।
ਹਾਂਜੀ,
ਉਹਨਾਂ ਫਿਟਨੈਸ ਕਿੰਨੇ ਦੀ ਆ?
ਅੱਛਾ,
850, 820 ਰੁਪਏ ਦੀ, ਤੇ ਦੇਣੇ ਕਿੰਨੇ ਪੈਂਦੇ? 4500 ਰੁਪਈਆ, ਕਿਉਂਕਿ ਮੋਹਾਲੀ ਬਹੁਤ ਵੱਡੇ ਪੱਧਰ ਤੇ।
ਮਤਲਬ ਕਰਪਸ਼ਨ ਇਸ ਲੈਵਲ ਤੇ ਚੱਲਦੀ ਪਈ ਆ। ਉਹ ਜਿਹੜੀ 17 ਸੀਟਾਂ ਵਾਲੀ ਟੈਕਸ ਵਾ, ਉਹ ਕੀ ਚੱਕਰ ਆ?
ਉਹ ਜੀ ਦੇਖੋ, ਜਿਹੜੀ ਤਾਂ
ਸੀਐਮ ਸਾਹਿਬ, ਆਹ ਸਾਰਾ ਡਰਾਈਵਰ ਮਹਿਕਮਾ ਇਕੱਠਾ ਹੋਇਆ ਵਾ ਤੇ ਤੁਹਾਡੇ ਲਈ ਥੋੜੀ ਮਤਲਬ ਸਾਡੀਆਂ ਕੁਝ ਮੰਗਾਂ ਵਾ, ਭਾਈ ਹੁਣੀ ਦੱਸਣਗੇ ਕੀ ਮੰਗਾਂ ਵਾ ਆਪਣੀਆਂ ਬਈ।
ਭਾਜੀ, ਅਸੀਂ ਜਲੰਧਰ ਏਕਤਾ ਟੈਕਸੀ ਯੂਨੀਅਨ ਅਤੇ ਸਮੂਹ ਜਲੰਧਰ ਏਕਤਾ ਟੈਕਸੀ ਯੂਨੀਅਨ ਦੇ ਡਰਾਈਵਰ ਤੇ ਆਪਰੇਟਰ ਇਕੱਠੇ ਹੋਏ ਸੀ ਅੱਜ ਬੱਸ ਅੱਡਾ ਫਲਾਈਓਵਰ ਦੇ ਨੀਚੇ, ਤੇ ਸਾਡੀਆਂ ਕੁਝ ਮੰਗਾਂ ਸੀਗੀਆਂ ਜਿਹੜੀਆਂ ਕਿ ਹਿਮਾਚਲ ਦੇ ਵਿੱਚ ਸਾਡੇ ਟੈਕਸੀ ਵਾਲੇ ਭਰਾਵਾਂ ਦੇ ਨਾਲ ਤੇ ਪੰਜਾਬੀ ਵੀਰਾਂ ਦੇ ਨਾਲ ਹੱਦ ਤੋਂ ਜ਼ਿਆਦਾ ਬਦਸਲੂਕੀ ਹੁੰਦੀ ਆ।
ਹਾਂਜੀ, ਓਕੇ, ਹਾਂਜੀ ਹਾਂਜੀ, ਬਦਸਲੂਕੀ ਹੁੰਦੀ।
ਟੈਕਸੀ ਵਾਲੇ ਵੀਰਾਂ ਦੀਆਂ ਤਾਂ ਕਈ ਉਹਨਾਂ ਨੇ ਗੱਡੀਆਂ ਹੀ ਭੰਨ ਦਿੱਤੀਆਂ ਜੀ।
ਅੱਛਾ,
ਤੇ ਉਹ ਇੱਕ ਮੰਗ ਸੀਗੀ ਵੱਡੇ ਪੱਧਰ ਤੇ, ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਇਹਦੇ ਅਕੋਰਡਿੰਗਲੀ, ਨਾ ਕੋਈ ਬਿਆਨ ਦਿੱਤਾ। ਤੇ ਅਸੀਂ ਚਾਹੁੰਦੇ ਕਿ ਪੰਜਾਬ ਸਰਕਾਰ ਜਿਹੜੀ ਪਰਸਨਲੀ ਇਹਦੇ ਵਿੱਚ ਇੰਟਰਸਟ ਹੋ ਕੇ ਤੇ ਆਪਣਾ ਬਿਆਨ ਦੇਣ, ਤੇ ਜਿਹੜੀ ਇਹ ਹੋ ਰਹੀ ਗੁੰਡਾਗਰਦੀ ਹਿਮਾਚਲ ਦੇ ਵਿੱਚ, ਇਹਨੂੰ ਬੰਦ ਕਰਵਾਉਣ।
ਕਿ ਅਸੀਂ ਕੰਮ ਖੁੱਲੇ ਤਰੀਕੇ ਨਾਲ ਕਰ ਸਕੀਏ, ਬੇਖੌਫ ਹੋ ਗਏ।
ਬਿਲਕੁਲ ਜੀ ਬਿਲਕੁਲ। ਜੇ ਇਦਾਂ ਨਾ ਹੋਇਆ ਤੇ ਜਿਹੜੇ ਪੰਜਾਬ ਦੇ ਡਰਾਈਵਰ ਵਾ ਤੇ ਟੈਕਸੀ ਆਪਰੇਟਰ ਵਾ ਤੇ ਹਿਮਾਚਲ ਦੇ ਟੈਕਸੀ ਆਪਰੇਟਰ, ਉਹਨਾਂ ਦੇ ਵਿੱਚ ਨਾ ਕਾਫੀ ਵਿਤਕਰਾ ਪੈਦਾ ਹੋ ਰਿਹਾ, ਤੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹਿੰਸਕ ਘਟਨਾ ਵੀ ਵਾਪਰ ਸਕਦੀ ਹੈ ਜੀ।
ਹਾਂਜੀ ਹਾਂਜੀ, ਆਉਣ ਵਾਲੇ ਟਾਈਮ 'ਚ ਇੱਦਾਂ ਵੀ ਹੋ ਸਕਦਾ ਕਿ ਹਿਮਾਚਲ ਵਾਲੇ ਆਪਾਂ ਪੰਜਾਬ 'ਚ ਨਾ ਵੜਨ ਦਈਏ, ਇੱਦਾਂ ਵੀ ਹੋਊਗਾ ਹੀ ਫੇ।
ਦੇਖੋ, ਉਹ ਕੀ ਹੁੰਦਾ ਕਾਨੂੰਨ, ਅਸੀਂ ਨਹੀਂ ਚਾਹੁੰਦੇ ਆ ਕਿ ਜਿਹੜੇ ਸਾਡੇ ਟੈਕਸੀ ਵਾਲੇ ਵੀਰ ਕਾਨੂੰਨ ਨੂੰ ਹੱਥ 'ਚ ਲੈਣ, ਪਰ ਅਸੀਂ ਕਿਸੇ ਨੂੰ ਜ਼ਬਰਦਸਤੀ ਰੋਕ ਵੀ ਨਹੀਂ ਸਕਦੇ, ਵਿਤਕਰਾ ਤਾਂ ਹੈ ਨਾ।
ਇਹ ਤਾਂ ਹੈ ਜੀ।
ਏਸੀ ਚੀਜ਼ ਨੂੰ ਮੁੱਖ ਰੱਖ ਕੇ ਅਸੀਂ ਇੱਕ ਮੰਗ ਪੱਤਰ ਜਿਹੜਾ ਉਹ ਰੱਖਿਆ ਹੈਗਾ। ਇਹਦੇ ਵਿੱਚ ਜਿਹੜੇ ਟੈਕਸੀ ਡਰਾਈਵਰ ਜਿਹੜੇ ਵੀਰ ਆ, ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਉਹ ਵੀ ਵਿੱਚ ਐਡ ਕੀਤੀਆਂ ਜੀ।
ਹਾਂਜੀ,
ਟੈਕਸਾਂ ਦੀਆਂ ਪ੍ਰੋਬਲਮਾਂ ਹੈਗੀਆਂ ਜੀ ਸਭ ਤੋਂ।
ਆਹੋ, ਜਿਹੜੀ 17 ਸੀਟਾਂ ਵਾਲੀ ਟੈਕਸ ਵਾ, ਉਹ ਕੀ ਚੱਕਰ ਆ?
ਉਹ ਜੀ ਦੇਖੋ, ਜਿਹੜੀ ਤਾਂ ਪੰਜਾਬ ਦੇ ਵਿੱਚ ਜਦੋਂ ਅਸੀਂ 12 ਸੀਟਰ ਕੋਈ ਕਾਰ ਲੈਂਦੇ ਆ, 12 ਸੀਟਰ ਤੱਕ ਤਾਂ 700 ਰੁਪਈਆ ਟੈਕਸ ਹੈਗਾ, ਤੇ ਜਿੱਦਾਂ ਹੀ ਇਹ 13 ਹੁੰਦੀ ਆ ਤੇ 7700 ਰੁਪਈਆ ਟੈਕਸ ਹੋਣਾ, 10 ਗੁਣਾ ਵੱਧ ਜਾਂਦਾ ਟੈਕਸ।
ਹਾਂਜੀ, ਅੱਛਾ, ਆਹੋ,
ਤੇ ਜੇ ਉਹੀ ਕਾਰ ਅਸੀਂ ਪੰਜਾਬ ਚੋਂ ਲੈ ਕੇ ਹਰਿਆਣੇ ਵਿੱਚ ਰਜਿਸਟ੍ਰੇਸ਼ਨ ਕਰਵਾ ਲਈਏ, ਹਰਿਆਣਾ ਨੰਬਰ ਲੈ ਲਈਏ, ਤਾਂ ਫਿਰ 22 ਸੀਟਰ ਤੱਕ ਸਿਰਫ 700 ਰੁਪਈਆ ਟੈਕਸ ਆ। ਇਹ ਜਿਹੜਾ ਆ, ਇਹ ਮੈਨੂੰ ਲੱਗਦਾ ਕਿ ਇਹਦੇ ਵਿੱਚ ਪੰਜਾਬ ਦੇ ਟੈਕਸੀ ਆਪਰੇਟਰਾਂ ਦਾ ਤਾਂ ਨੁਕਸਾਨ ਹੈਗਾ ਹੀ ਆ, ਤੇ ਪੰਜਾਬ ਸਰਕਾਰ ਦਾ ਵੀ ਹੱਦ ਤੋਂ ਜ਼ਿਆਦਾ ਨੁਕਸਾਨ ਆ।
ਨੁਕਸਾਨ ਆ।
ਤੇ ਜਿਹੜੀ ਬਿਲਕੁਲ ਜਿਹੜੀ ਰੈਵਨਿਊ ਜਿਹੜੀ ਪੰਜਾਬ ਨੂੰ ਆਉਣੀ ਸੀ, ਉਹ ਆਟੋਮੈਟਿਕਲੀ ਹੀ ਹਰਿਆਣੇ ਨੂੰ, ਬਿਲਕੁਲ ਜੀ ਹਰਿਆਣੇ ਨੂੰ ਜਾ ਰਹੀ ਜੀ।
ਤੇ ਗੱਡੀਆਂ ਹਰਿਆਣੇ 'ਚ ਰਜਿਸਟਰਡ ਕਰਾ ਰਹੇ ਹਨਾ ਆਪਾਂ, ਹਰਿਆਣੇ ਨੂੰ ਜਾਣੀ।
ਇੱਕ ਹੋਰ ਬੜਾ ਮਸਲਾ ਜ਼ਰੂਰੀ ਆ ਜੀ, ਸਾਡੇ ਕਿਸੇ ਡਰਾਈਵਰ ਭਰਾ ਦੇ ਕਿਤੇ ਕੋਈ ਐਕਸੀਡੈਂਟ ਹੋ ਜਾਂਦਾ, ਅਸੀਂ ਟੈਕਸੀ ਵਾਲੇ ਵੀਰ ਜਿਹੜੇ ਆ ਇਕੱਠੇ ਹੋ ਕੇ ਮਦਦ ਤਾਂ ਕਰਦੇ ਆ, ਆਪਾਂ ਪੈਸੇ ਇਕੱਠੇ ਕਰਕੇ ਮਦਦ ਕਰ ਸਕਦੇ, ਪਰ ਪੰਜਾਬ ਸਰਕਾਰ ਵੱਲੋਂ ਕਦੀ ਵੀ ਕੋਈ ਐਸੀ ਸਕੀਮ ਲਾਗੂ ਨਹੀਂ ਹੋਈ ਜਿਹਦੇ ਵਿੱਚ ਘੱਟ ਤੋਂ ਘੱਟ ਉਸ ਡਰਾਈਵਰ ਦਾ ਜਿਹਦੇ ਸੱਟ ਚੋਟ ਲੱਗੀ ਉਹਦਾ ਇਲਾਜ ਹੀ ਹੋ ਜੇ।
ਹਾਂਜੀ, ਫੈਮਿਲੀ ਦਾ ਔਖਾ ਹੋ ਜਾਂਦਾ ਜੀ ਉਹਦੇ ਬਾਅਦ ਚੋਂ।
ਬਿਲਕੁਲ, ਡਰਾਈਵਰ ਵਿਚਾਰਾ ਇਲਾਜ ਦੁੱਖੋਂ ਹੀ ਮਰ ਜਾਂਦਾ, ਤੇ ਜੇ ਕੋਈ ਡਰਾਈਵਰ ਮਰ ਜਾਂਦਾ ਪਿੱਛੋਂ ਪਰਿਵਾਰ ਸਾਰਾ ਰੁਲ ਜਾਂਦਾ।
ਸਹੀ ਗੱਲ ਹੈ ਜੀ।
ਅਸੀਂ ਕਹਿੰਦੇ ਆ ਵੀ ਘੱਟ ਤੋਂ ਘੱਟ ਜਿਹੜੀ ਪੰਜਾਬ ਸਰਕਾਰ ਕੋਈ ਐਸੀ ਪਾਲਿਸੀ ਬਣਾਵੇ ਜਿਹਦੇ ਵਿੱਚ ਉਹ ਡਰਾਈਵਰ ਵੀਰ ਦਾ,
ਕਾਰਡ ਬਣਦੇ, ਕਾਰਡ ਬਣ ਜਾਵੇ ਕੋਈ ਇੱਦਾਂ ਦਾ।
ਕਿਉਂਕਿ ਅਸੀਂ ਟੈਕਸ ਦਿੰਦੇ ਆ, 10 ਤਰ੍ਹਾਂ ਦੇ ਟੈਕਸ ਲੱਗਦੇ ਆ ਸਾਡੀਆਂ ਜਿਹੜੀਆਂ ਪਰਮਿਟ ਗੱਡੀਆਂ ਆ, ਤੇ ਯਾਰ ਅਸੀਂ ਇਲਾਜ ਕਰਾਉਣ ਦੇ ਤਾਂ ਹੱਕਦਾਰ ਹੈਗੇ ਨਾ।
ਸਹੀ ਗੱਲ ਹੈ ਜੀ।
500 ਰੁਪਏ ਦਾ ਪਰਮਿਟ ਵਾ ਤੇ 2500 ਰੁਪਏ ਦੇਣਾ ਪੈਂਦਾ।
ਅੱਛਾ,
ਫਿਟਨੈਸ ਕਿੰਨੇ ਦੀ ਆ? 850, 820 ਰੁਪਏ ਦੀ, ਤੇ ਦੇਣੇ ਕਿੰਨੇ ਪੈਂਦੇ? 4500 ਰੁਪਏ।
ਮਤਲਬ ਕਰਪਸ਼ਨ ਇਸ ਲੈਵਲ ਤੇ ਚੱਲਦੀ ਪਈ ਆ।
ਕਿਉਂਕਿ ਮੋਹਾਲੀ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਚੱਲਦੀ ਆ। ਅਸੀਂ ਇਹ ਸਾਰੀਆਂ ਮੰਗਾਂ ਜਿਹੜੀਆਂ ਆ, ਅਸੀਂ ਭਗਵੰਤ ਮਾਨ ਸਾਹਿਬ ਉਹਨਾਂ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਆ। ਇਹਦੇ ਅਕੋਰਡਿੰਗਲੀ ਅੱਜ ਅਸੀਂ ਬੱਸ ਅੱਡੇ ਫਲਾਈਓਵਰ ਦੇ ਨੀਚੇ ਵੀ ਇਕੱਠੇ ਹੋਏ ਸੀ ਆਪ ਜੀ ਨੂੰ ਮਿਲਣ ਵਾਸਤੇ, ਪਰ ਬਦਕਿਸਮਤੀ ਇਹ ਆ ਸਾਡੇ ਵੀਰਾਂ ਦੀ ਕਿ ਤੁਹਾਨੂੰ ਮਿਲ ਨਹੀਂ ਪਾਏ।
ਹਾਂਜੀ ਹਾਂਜੀ
ਪਰ ਕਿਸਮਤ ਇਹ ਚੰਗੀ ਆ ਕਿ ਲਾਲਜੀਤ ਭੁੱਲਰ ਸਾਹਿਬ ਜਿਹੜੇ ਟਰਾਂਸਪੋਰਟ ਮੰਤਰੀ ਆ, ਉਹਨਾਂ ਨੂੰ ਅਸੀਂ ਮਿਲੇ ਆ।
ਹਾਂਜੀ,
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਟਰਾਂਸਪੋਰਟ ਦੇ ਨਾਲ ਰਿਲੇਟਡ ਤੁਹਾਡੀਆਂ ਮੰਗਾਂ ਆ, ਉਹ ਤਾਂ ਸਾਰੀਆਂ ਪੂਰੀਆਂ ਹੋ ਜਾਣਗੀਆਂ, ਪਰ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਉਹੀ ਪੂਰੀਆਂ ਕਰ ਸਕਦੇ ਆ।
ਤੁਸੀਂ ਕਰ ਸਕਦੇ ਆ ਸਾਡਾ ਹੱਲ, ਹਨਾ?
ਅਸੀਂ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਵਿੱਚ ਇਸ ਵੇਲੇ ਰਾਜ ਕਰ ਰਹੀ ਆ। ਸੋ ਤੁਸੀਂ ਸਾਡੀ ਮਾਂ ਆ, ਅਸੀਂ ਰੋ ਰਹੇ ਆ, ਕਿਰਪਾ ਕਰਕੇ ਤੁਸੀਂ ਆਪਣੇ ਬੱਚਿਆਂ ਦਾ ਦੁੱਖ ਸਮਝੋ ਜੀ। ਇਹੀ ਮੰਗਾਂ ਜੀ ਸਾਡੀਆਂ ਮੇਨ ਜੀ।
ਲਓ ਵੀ ਇਹ ਵੀਡੀਓ ਸੀਐਮ ਸਾਹਿਬ ਤੱਕ ਤਾਂ ਪਹੁੰਚੂਗੀ ਜੇ ਤੁਸੀਂ ਸ਼ੇਅਰ ਕਰੋਗੇ, ਹਨਾ? ਡਰਾਈਵਰ ਵੀਰ ਸ਼ੇਅਰ ਕਰਨ, ਸੀਐਮ ਸਾਹਿਬ ਨੂੰ ਟੈਗ ਕਰਕੇ ਵੀਡੀਓ ਪਾਓ, ਜਾਂ ਜਿਹੜੇ ਕਰਕੇ ਉਹਨਾਂ ਤੱਕ ਵੀਡੀਓ ਪਹੁੰਚੇ ਤਾਂ ਉਹ ਵੀ ਸਾਡੀਆਂ ਮੰਗਾਂ ਮੰਨਣ ਜਾਂ ਫਿਰ ਮਿਲਣ ਦਾ ਟਾਈਮ ਦੇ ਦੇਣ, ਹਨਾ?
ਬਿਲਕੁਲ ਜੀ, ਮਿਲਣ ਦਾ ਟਾਈਮ ਜ਼ਰੂਰ ਦੇਣ ਜੀ।
ਲਓ ਜੀ, ਬਾਕੀ ਸ਼ੇਅਰ ਕਰ ਦਿਓ ਬਸ। ਮੈਂ ਕੋਈ ਵੀਡੀਓ ਦਾ ਕਿਹਾ ਨਹੀਂ ਅੱਜ ਤੱਕ, ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੁਸੀਂ ਸੀਐਮ ਸਾਹਿਬ ਨੂੰ ਟੈਗ ਕਰਕੇ। ਇਹ ਉਹਨਾਂ ਦੀ ਆਈਡੀ ਮੈਂ ਥੱਲੇ ਟੈਗ ਕਰ ਰਿਹਾ, ਤੁਸੀਂ ਮਤਲਬ ਆਈਡੀ ਉਹ ਦੇਖ ਸਕਦੇ ਆ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਸਤਿ ਸ੍ਰੀ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।